ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਆਪਾਂ ਲਿਆਏ ਆ ਫਾਰਮਟਰੈਕ 60, ਮਾਡਲ 2023 ਹੈ ਜੀ। ਜੇਕਰ ਗੱਲ ਕਰੀਏ ਟਾਇਰਾਂ ਦੀ, ਨਾਲ ਦੇ ਟਾਇਰ ਹੈਗੇ ਆ ਤੇ 90 ਤੋਂ 95 ਪੈਸੇ। ਗੁੱਡਈਅਰ ਦੇ ਚਾਰੇ ਟਾਇਰ ਨੇ। ਮੂਹਰੇ ਵਾਲੇ ਵੀ ਚੈੱਕ ਕਰ ਲਓ ਤੁਸੀਂ ਕੰਡੀਸ਼ਨ। ਇੰਜਨ ਗੇਅਰ ਲਿਫਟ ਸਾਰਾ ਸੀਲਡ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਨੂੰ। ਬਾਕੀ ਤੁਸੀਂ ਇੰਜਨ ਗੇਅਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ। ਫੁੱਲ ਟੌਪ ਮਾਡਲ ਟਰੈਕਟਰ ਹੈ, ਕੋਈ ਕਲਮ ਪੇਂਟ ਨਹੀਂ ਇਹਨੂੰ, ਓਰੀਜਨਲ ਟਰੈਕਟਰ ਸਾਰਾ ਹੀ। ਫਾਈਬਰ ਹੁੱਡ, LED light ਤੇ ਮਿਊਜ਼ਿਕ ਸਿਸਟਮ ਸਾਰਾ ਕੁਝ ਇੰਸਟਾਲ ਆ, ਚੱਲਦਾ ਆ। ਕੰਪਨੀ ਦੀ ਓਰੀਜਨਲ ਜੈਨੂਅਨ ਬੰਪਰ। ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਪੰਜਾਬ ਦਾ। ਕਲਾਸਿਕ ਪ੍ਰੋ T20, 20 ਸਪੀਡਾਂ ਵਾਲਾ ਟਰੈਕਟਰ ਆ, ਪਾਵਰ ਮੈਕਸ ਜੀ ਇਹ। ਮਾਰਕਾ ਵੀ 21 ਦਾ, ਟਾਇਰਾਂ ਤੇ ਵੀ 21 ਦਾ ਹੀ ਮਾਰਕਾ ਜੀ। ਰਿਮਾਂ ਰੂਮਾਂ ਦਾ ਐਨ ਕੋਰਾ ਨਵਾਂ ਪਿਆ ਜੀ ਟਰੈਕਟਰ। ਮਾਡਲ 21 ਆ, ਪਰ ਕੰਡੀਸ਼ਨ 23-24 ਮਾਡਲ ਵਾਲੀ ਟਰੈਕਟਰ ਦੀ ਜੀ। ਹੁੱਕ ਦੀ ਕੰਡੀਸ਼ਨ ਚੈੱਕ ਕਰ ਲਓ, ਡਰਾਬਰ ਦੀ, ਟਾਪ ਲਿੰਕ ਦੀ। 817 ਘੰਟੇ ਚੱਲਿਆ ਹੋਇਆ ਜੀ ਕੁੱਲ ਟਰੈਕਟਰ ਇਹ। ਮਗਰਾੜ ਸ਼ੀਸ਼ੇ ਵਰਗੇ ਪਏ, ਸਾਰੀ ਕੰਡੀਸ਼ਨ ਚੈੱਕ ਕਰੋ ਇਹਨੂੰ, ਸ਼ੋਅ ਦੀ ਕਰ ਲਓ। ਜੇ ਕਿਸੇ ਵੀ ਸੱਜਣ ਮਿੱਤਰ ਨੇ ਟਰੈਕਟਰ ਲੈਣਾ ਹੈ, ਲੈਣ ਦਾ ਚਾਹਵਾਨ ਆ, ਕੋਈ ਇਨਕੁਆਰੀ ਰੇਟ ਵਗੈਰਾ ਦੀ, ਨੀਚੇ ਦਿੱਤੇ ਨੰਬਰ ਤੇ ਸੰਪਰਕ ਕਰ ਲੈਣਾ ਆਪਣੇ ਨਾਲ। ਹੋਰ ਇਹੋ ਜਿਹੇ ਟਰੈਕਟਰਾਂ ਦੀ ਵੀਡੀਓ ਦੇਖਣ ਲਈ ਸੁਥਰਿਆਂ ਦੀ ਕਰ ਲਓ ਪੇਜ ਨੂੰ ਫੋਲੋ ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ। ਧੰਨਵਾਦ ਜੀ।